ਫਤਿਹ। ਗੋਂਡ ਮਹੱਲਾ ਪੰਜਵਾਂ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਦੀਨਾ ਬੰਧੂ ਕਿਰਪਾਲੂ ਦਾਤਾਰ ਸਤਿਗੁਰੂ, ਬਾਣੀ ਕੇ ਬੋਹਿਥ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਤੀਸਰੇ ਪਾਤਸ਼ਾਹ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਅ ਕਛ ਕਹੀ ਨ ਜਾਈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ, ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਗੁਰੂ ਕੀ ਸੰਗਤ ਵਿੱਚ ਆਣ ਕਰਕੇ ਗੁਰਬਾਣੀ ਨੂੰ ਸੁਣਨਾ, ਪੜ੍ਹਨਾ, ਜੇ ਮਨੁੱਖ ਦੇ ਮਸਤਕ ਦੇ ਧੁਰ ਭਾਗ ਚੰਗੇ ਹੋਣ ਤਾਂ ਗੁਰੂ ਕੀ ਸੰਗਤ ਪ੍ਰਾਪਤ ਹੁੰਦੀ। ਸਾਧ ਸੰਗਤ ਵਿੱਚ ਬਹਿਣ ਦੇ ਕਾਰਨ ਮਨੁੱਖ ਦੇ ਪਾਪ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਮਾੜੇ ਕਰਮਾਂ ਤੋਂ ਮਨੁੱਖ ਛੁੱਟ ਜਾਂਦਾ ਹੈ। ਚੰਗੇ ਪਾਸੇ ਵੱਲ ਮਨੁੱਖ ਧਿਆਨ ਦੇਣ ਡਹਿ ਪੈਂਦਾ ਜੇ ਗੁਰੂ ਕੀ ਸੰਗਤ ਵਿੱਚ ਆਵੇ। ਜੇ ਮਨਮੁਖ ਦੀ ਸੰਗਤ ਮਨੁੱਖ ਕਰੇਗਾ ਤੇ ਉਹਨੂੰ ਉਹੋ ਜਿਹਾ ਜਿਹੜਾ ਫਲ ਹੈ ਉਹ ਪ੍ਰਾਪਤ ਹੋਵੇਗਾ। ਮਾੜੇ ਬੰਦੇ ਨੇ ਹਮੇਸ਼ਾ ਮਾੜੀ ਸਲਾਹ ਦੇਣੀ, ਠੱਗੀ ਠੋਰੀ ਵਾਲੇ ਨੇ, ਚੋਰ ਨੇ ਚੋਰੀ ਦੀ ਸਲਾਹ ਦੇਣੀ ਹੈ। ਜਿਹੜਾ ਬੰਦਾ ਗੁਰੂ ਕੀ ਸੰਗਤ ਵਿੱਚ ਆਵੇਗਾ, ਗੁਰੂ ਨੇ ਉਸ ਮਨੁੱਖ ਨੂੰ ਪਰਮਾਤਮਾ ਦੇ ਨਾਲ ਜੋੜਨਾ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਗੁਰੂ ਕੀ ਸੰਗਤ ਉਹੀ ਜਿੱਥੇ ਇੱਕ ਪਰਮਾਤਮਾ ਦੇ ਨਾਮ ਦੀ ਗੱਲ ਕੀਤੀ ਜਾਵੇ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਜਾਵੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਅੱਜ ਦਾ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, 867 ਤੇ 68 ਅੰਗ ਤੇ ਸੁਭਾਇਮਾਨ ਹੈ। ਸ਼ਬਦ ਦੀ ਵਿਚਾਰ ਕਰੀਏ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਗੋਂਡ ਮਹੱਲਾ ਪੰਜਵਾਂ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਦਰ 31 ਰਾਗ ਦਰਜ ਕੀਤੇ ਹਨ। ਉਹਨਾਂ 31 ਰਾਗਾਂ ਦੇ ਵਿੱਚੋਂ ਗੌਂਡ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਬਖਸ਼ਿਸ਼ ਕੀਤਾ ਹੈ, ਨਾਮ ਨਿਰੰਜਨ ਨੀਰ ਨਰਾਇਣ, ਕਿ ਪ੍ਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ ਜਿਹੜਾ, ਉਹਦਾ ਨਾਮ ਹੈ। ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਨਾਮ ਜਪਣਾ ਹੈ, ਉਹ ਨਿਰੰਜਨ। ਨਿਰੰਜਨ ਦਾ ਅਰਥ ਹੈ ਕਾਲਕ ਤੋਂ ਰਹਿਤ। ਨਾ ਤੇ ਕਦੇ ਉਸ ਪਰਮਾਤਮਾ ਨੂੰ ਕਾਲਖ ਲੱਗਦੀ ਆ, ਮੈਲ ਲੱਗਦੀ, ਨਾ ਉਹਦੇ ਨਾਮ ਨੂੰ ਕਦੇ ਮੈਲ ਲੱਗਦੀ ਆ, ਕਾਲਖ ਤੋਂ ਰਹਿਤ ਆ। ਤੇ ਜਿਹੜਾ ਮਨੁੱਖ ਉਸ ਪਰਮਾਤਮਾ ਦਾ ਨਾਮ ਜਪਦਾ ਏ, ਉਹ ਵੀ ਮੈਲ ਤੋਂ ਰਹਿਤ ਹੋ ਜਾਂਦਾ ਏ, ਉਹਦਾ ਹਿਰਦਾ ਵੀ ਸ਼ੁੱਧ ਹੋ ਜਾਂਦਾ ਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਾਮ ਜਿਹੜਾ ਪਰਮਾਤਮਾ ਦਾ ਕਾਲਕ ਤੋਂ ਰਹਿਤ ਹੈ, ਨੀਰ ਨਰਾਇਣ, ਉਹ ਪਰਮਾਤਮਾ ਦੇ ਜਲ ਨੂੰ, ਅੰਮ੍ਰਿਤ ਨੂੰ, ਨੀਰ ਨੂੰ ਸਿੰਚਨਾ ਕਰ, ਆਪਣੇ ਹਿਰਦੇ ਵਿੱਚ ਵਸਾ। ਉਹ ਪਰਮਾਤਮਾ ਦਾ ਨਾਮ ਅੰਮ੍ਰਿਤ ਜਲ ਜਿਹੜਾ ਨੀਰ ਹੈ, ਪਾਣੀ ਤੇ ਬਾਣੀ ਦਾ ਬੜਾ ਸੁਮੇਲ ਹੈ। ਜੇ ਸਾਡੇ ਸਰੋਵਰ ਹਨ, ਗੁਰੂ ਘਰ, ਉੱਥੇ ਬਾਣੀ ਪੜ੍ਹੀ ਜਾਂਦੀ, ਕੀਰਤਨ ਹੁੰਦਾ ਹੈ, ਕਥਾ ਹੁੰਦੀ ਹੈ, ਜਿਹੜਾ ਸਰੋਵਰ ਦੇ ਵਿੱਚ ਜਲ ਹੁੰਦਾ ਹੈ, ਉਹ ਅੰਮ੍ਰਿਤ ਬਣ ਜਾਂਦਾ ਹੈ। ਕਈ ਰੋਗ ਦੁੱਖ ਮਨੁੱਖਾਂ ਦੇ ਕੱਟੇ ਜਾਂਦੇ ਹਨ। ਅਸੀਂ ਰੋਜ਼ ਹੀ ਸੁਣਦੇ ਕਿ ਗੁਰੂ ਘਰ ਕਈ ਐਸੇ ਜਿਹੜੇ ਦੁੱਖ ਰੋਗ ਹਨ ਮਨੁੱਖਾਂ ਦੇ, ਉਹ ਕੱਟੇ ਜਾਂਦੇ ਹਨ। ਜੇਕਰ ਬਾਟੇ ਵਿੱਚ ਪਾ ਕਰਕੇ ਪੰਜ ਪਿਆਰੇ ਸਾਹਿਬਾਨ ਜਲ ਨੂੰ ਪੰਜ ਬਾਣੀਆਂ ਨਿਤਨੇਮ ਪੜ੍ਹ ਦੇਣ, ਖੰਡਾ ਫੇਰ ਕੇ, ਪਤਾਸੇ ਘੁਲ ਕਰਕੇ, ਤੇ ਜਿਹੜਾ ਪਾਣੀ ਬਾਣੀ ਪੜ੍ਹਨ ਦੇ ਨਾਲ ਉਹ ਅੰਮ੍ਰਿਤ ਹੋ ਜਾਂਦਾ। ਸਤਿਗੁਰੂ ਜੀ ਕਹਿੰਦੇ, ਪਰਮਾਤਮਾ ਦਾ ਨਾਮ ਜਿਹੜਾ ਨਿਰੰਜਨ ਕਾਲਕ ਤੋਂ ਰਹਿਤ ਹੈ, ਨੀਰ ਨਰਾਇਣ, ਪਰਮਾਤਮਾ ਦੇ ਅੰਮ੍ਰਿਤ ਜਲ ਨੂੰ ਆਪਣੇ ਹਿਰਦੇ ਵਿੱਚ ਸਿੰਚ, ਉਸ ਪਰਮਾਤਮਾ ਦੇ ਅੰਮ੍ਰਿਤ ਨਾਮ ਜਲ ਨੂੰ ਆਪਣੇ ਹਿਰਦੇ ਵਿੱਚ ਟਿਕਾ। ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਇਹ ਰਹਾਉ ਦਾ ਬੰਦ ਹੈ। ਰਹਾਉ ਦਾ ਅਰਥ ਹੁੰਦਾ ਵਿਸ਼ਰਾਮ ਦੇਣਾ, ਠਹਿਰਨਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜੇ ਰਸਨਾ ਦੇ ਨਾਲ ਮਨੁੱਖ ਤੂੰ ਪਰਮਾਤਮਾ ਦਾ ਨਾਮ ਜਪੇਂਗਾ, ਕਿਉਂਕਿ ਸ਼ੁਰੂ ਜਿਹੜਾ ਉਹ ਰਸਨਾ ਤੋਂ ਕਰਨਾ ਪੈਣਾ ਹੈ। ਅੱਖਾਂ ਬੰਦ ਕਰਕੇ ਪਰਮਾਤਮਾ ਦਾ ਨਾਮ ਜਪਣਾ ਹੈ, ਰਸਨਾ ਦੇ ਨਾਲ ਆਪਣੇ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਨਾਮ ਜਪਣ ਦੀ ਵਿਧੀ ਸਤਿਗੁਰਾਂ ਨੇ ਸਮਝਾਈ ਤੇ ਕੰਨਾਂ ਦੇ ਨਾਲ ਸੁਣਨਾ। ਰਸਨਾ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਾਮ ਜਪ। ਨਾਮ ਜਪਣ ਦੇ ਨਾਲ ਕੀ ਹੋਵੇਗਾ? ਪਾਪ ਬਲਾਇਨ, ਜਿਹੜੇ ਤੇਰੇ ਪਾਪ ਹਨ, ਦੁੱਖ ਹਨ, ਰੋਗ ਹਨ, ਜਿਹੜੇ ਤੂੰ ਮਾੜੇ ਕਰਮ ਕੀਤੇ ਹਨ, ਸਤਿਗੁਰੂ ਜੀ ਕਹਿੰਦੇ ਜੇ ਪਰਮਾਤਮਾ ਦਾ ਨਾਮ ਜਪੇਂਗਾ ਤੈਨੂੰ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਨਹੀਂ। ਜੇ ਤੂੰ ਪਰਮਾਤਮਾ ਦੇ ਨਾਲ ਜੁੜ ਜਾਵੇਂਗਾ ਤੇ ਤੇਰੇ ਜਿਹੜੇ ਕੀਤੇ ਹੋਏ ਪਾਪ ਕਰਮ ਹਨ ਉਹ ਬਲਾਇਨ, ਦੂਰ ਹੋ ਜਾਣਗੇ, ਭੱਜ ਜਾਣਗੇ। ਜੇਕਰ ਮਨੁੱਖ ਦਾ ਸਰੀਰ ਮੈਲਾ ਹੋਵੇ, ਪਾਣੀ ਜਲ ਦੇ ਨਾਲ ਜੇ ਇਹਨੂੰ ਧੋਤਾ ਜਾਵੇ, ਮੈਲ ਜਿਹੜੀ ਉਹ ਮਨੁੱਖ ਦੇ ਸਰੀਰ ਤੋਂ ਲੱਥ ਜਾਂਦੀ ਹੈ, ਦੂਰ ਹੋ ਜਾਂਦੀ। ਇਸੇ ਤਰ੍ਹਾਂ ਜੇ ਪਰਮਾਤਮਾ ਦਾ ਨਾਮ ਜਪਿਆ ਜਾਵੇ ਤੇ ਜਿਹੜੇ ਮਨ ਦੇ ਵਿਕਾਰ ਹਨ, ਪਾਪ ਹਨ, ਸਤਿਗੁਰੂ ਜੀ ਕਹਿੰਦੇ ਉਹ ਦੂਰ ਹੋ ਜਾਂਦੇ ਹਨ, ਭੱਜ ਜਾਂਦੇ ਹਨ। ਰਹਾਉ। ਨਰਾਇਣ ਸਭ ਮਾਹੇ ਨਿਵਾਸ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਰਾਇਣ ਹੈ, ਉਹਦਾ ਸਾਰਿਆਂ ਵਿੱਚ ਨਿਵਾਸ ਹੈ। ਕੋਈ ਵੀ ਧਰਤੀ, ਆਕਾਸ਼, ਪਾਤਾਲ, ਦੁਨੀਆ ਦੇ ਉੱਤੇ ਦ੍ਰਿਸ਼ਟ ਅਨਦ੍ਰਿਸ਼ਟ ਜਿਹੜੀਆਂ ਚੀਜ਼ਾਂ ਹਨ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜਿੱਥੇ ਉਸ ਪਰਮਾਤਮਾ ਦਾ ਵਾਸਾ ਨਹੀਂ, ਨਿਵਾਸ ਨਹੀਂ ਹੈ। ਨਰਾਇਣ ਘਟ ਘਟ ਪ੍ਰਗਾਸ, ਉਸ ਪਰਮਾਤਮਾ ਨਰਾਇਣ ਦਾ ਘਟ ਘਟ ਜਰੇ ਜਰੇ ਦੇ ਵਿੱਚ ਪ੍ਰਗਾਸ ਆ, ਉਸ ਪਰਮਾਤਮਾ ਨੇ ਪ੍ਰਕਾਸ਼ ਆਪਣਾ ਕੀਤਾ ਹੈ, ਤਾਂ ਇਹ ਸੰਸਾਰ ਜਿਹੜਾ ਉਹ ਸਾਰਾ ਚੱਲ ਰਿਹਾ ਹੈ। ਨਰਾਇਣ ਕਹਤੇ ਨਰਕ ਨਾ ਜਾਹੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੇ ਉਸ ਪਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋਗੇ, ਆਪਣੀ ਰਸਨਾ ਦੇ ਨਾਲ ਕਰੋਗੇ, ਉਹਦੀ ਵਡਿਆਈ ਕਰੋਗੇ, ਨਰਾਇਣ ਕਹਤੇ, ਕਹਿਣ ਦੇ ਨਾਲ ਕੀ ਹੋਵੇਗਾ? ਨਰਕ ਨਾ ਜਾਹੇ। ਇਹ ਮਨੁੱਖ ਕਦੇ ਵੀ ਨਰਕ ਵਿੱਚ ਜਾਵੇਗਾ ਨਹੀਂ। ਜਿਹੜਾ ਨਰਕ ਤੋਂ ਆਮ ਦੁਨੀਆ ਲੋਕ ਡਰਦੇ ਹਨ, ਸਤਿਗੁਰੂ ਜੀ ਕਹਿੰਦੇ ਨਰਕਾਂ ਦੇ ਵਿੱਚ ਜਾਣ ਦਾ ਡਰ ਜਿਹੜਾ ਉਹ ਮਨੁੱਖ ਦਾ ਮੁੱਕ ਜਾਵੇਗਾ, ਕਿਉਂਕਿ ਪਰਮਾਤਮਾ ਦਾ ਨਾਮ ਲੈਣ ਦੇ ਕਾਰਨ ਮਨੁੱਖ ਜਿਹੜਾ ਇਹ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ, ਪਾਪ ਇਹਦੇ ਦੂਰ ਹੋ ਜਾਂਦੇ ਆ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਜਾਂਦਾ ਹੈ। ਇਹ ਫਿਰ ਨਰਕਾਂ ਦੇ ਵਿੱਚ ਕਦੇ ਪੈਂਦਾ ਨਹੀਂ, ਮਾੜੀ ਸੰਗਤ ਵਿੱਚ ਪੈਂਦਾ ਨਹੀਂ। ਨਰਾਇਣ ਸੇਵ ਸਗਲ ਫਲ ਪਾਹੇ। ਜੇ ਉਸ ਪਰਮਾਤਮਾ ਨਰਾਇਣ ਦੀ ਸੇਵਾ ਕਰੇ, ਉਸ ਪਰਮਾਤਮਾ ਦੀ ਭਗਤੀ ਕਰੇ, ਸਗਲ ਫਲ ਪਾਹੇ, ਕਹਿਣ ਲੱਗੇ ਸਾਰੇ ਫਲ ਮਨੁੱਖ ਨੂੰ ਪ੍ਰਾਪਤ ਹੋ ਜਾਣਗੇ। ਕੋਈ ਵੀ ਦੁਨੀਆ ਦੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਸੇਵਾ ਕਰਨ ਤੇ ਮਨੁੱਖ ਨੂੰ ਪ੍ਰਾਪਤ ਨਾ ਹੋਵੇ। ਜੇ ਮਨੁੱਖ ਗੁਰੂ ਦੀ ਸੇਵਾ ਕਰੇ, ਸਿਮਰਨ ਕਰੇ ਤੇ ਇਹਨੂੰ ਸਾਰੇ ਫਲ ਜਿਹੜੇ ਹਨ ਉਹ ਪ੍ਰਾਪਤ ਹੋ ਜਾਂਦੇ ਹਨ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਤਿਗੁਰੂ ਜੀ ਕਹਿੰਦੇ ਗੁਰੂ ਦੀ ਸੇਵਾ ਕੀਤੀ ਸਫਲ ਹੈ, ਕਦੇ ਨਿਹਫਲ ਨਹੀਂ ਜਾਂਦੀ। ਸਾਰੇ ਫਲ ਇਸ ਮਨੁੱਖ ਨੂੰ ਪ੍ਰਾਪਤ ਹੋ ਜਾਂਦੇ ਹਨ, ਪਰ ਇੱਕ ਸ਼ਰਤ ਹੈ, ਜੇ ਕੋ ਕਰੇ ਚਿਤ ਲਾਏ। ਚਿੱਤ ਲਾਉਣਾ ਪਵੇਗਾ ਤਾਂ ਗੁਰੂ ਦੀ ਜਿਹੜੀ ਸੇਵਾ ਕੀਤੀ ਉਹ ਪ੍ਰਵਾਨ ਹੋਣੀ ਹੈ। ਜੇ ਅਸੀਂ ਸੇਵਾ ਕਰ ਰਹੇ ਹਾਂ, ਗੱਲਾਂ ਕਰ ਰਹੇ ਹਾਂ, ਧਿਆਨ ਸਾਡਾ ਹੋਰ ਕਿਤੇ, ਕਦੇ ਸਾਡੀ ਸੇਵਾ ਛੇਤੀ ਸਫਲ ਨਹੀਂ ਹੁੰਦੀ। ਜੇ ਸੇਵਾ ਕਰਦਾ ਆ ਮਨੁੱਖ ਨਾਲ ਨਾਮ ਜਪੇਗਾ ਜਾਂ ਜਪਜੀ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ, ਵਾਹਿਗੁਰੂ ਸਿਮਰਨ ਮੁਖ ਤੋਂ ਉਚਾਰਨ ਕਰੇਗਾ ਤੇ ਜਿਹੜੀ ਸੇਵਾ ਕੀਤੀ ਉਹ ਮਨੁੱਖ ਦੀ ਸਫਲ ਹੋ ਜਾਂਦੀ। ਮਨ ਚਿੰਦੇ ਮਨੁੱਖ ਨੂੰ ਫਲ ਜਿਹੜੇ ਉਹ ਪ੍ਰਾਪਤ ਹੋ ਜਾਂਦੇ ਹਨ। ਮਨ ਚਿੰਦਿਆ ਫਲ ਪਾਵਣਾ ਤੇ ਅੱਗੇ ਹਉਮੈ ਜਿਹੜੀ ਉਹ ਦੂਰ ਹੋ ਜਾਂਦੀ। ਮਨੁੱਖ ਦੇ ਅੰਦਰ ਅਹੰਕਾਰ ਜਿਹੜਾ ਉਹ ਸੇਵਾ ਦੇ ਵਿੱਚ ਇੰਨੀ ਤਾਕਤ ਹੈ ਕਿ ਸਾਰੇ ਫਲ ਵੀ ਪ੍ਰਾਪਤ ਹੋ ਜਾਂਦੇ, ਮੈਲ ਵੀ ਹਿਰਦੇ ਦੀ ਮਨੁੱਖ ਦੀ ਦੂਰ ਹੋ ਜਾਂਦੀ ਤੇ ਮਨੁੱਖ ਦਾ ਅਹੰਕਾਰ ਹਉਮੈ ਜਿਹੜਾ ਉਹ ਵੀ ਚਲਿਆ ਜਾਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਰਾਇਣ ਸੇਵ ਸਗਲ ਫਲ ਪਾਹੇ। ਪਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਕੀਤਿਆਂ, ਭਗਤੀ ਕੀਤਿਆਂ ਸਾਰੇ ਫਲ ਮਨੁੱਖ ਨੂੰ ਪ੍ਰਾਪਤ ਹੋ ਜਾਂਦੇ ਹਨ। ਨਰਾਇਣ ਮਨ ਮਾਹੇ ਆਧਾਰ, ਤੇ ਉਸ ਪਰਮਾਤਮਾ ਦਾ ਆਸਰਾ ਲੈ। ਜਿਨ੍ਹਾਂ ਨੇ ਉਸ ਪਰਮਾਤਮਾ ਦਾ ਆਧਾਰ ਆਸਰਾ ਲਿਆ ਏ, ਉਹ ਮਨੁੱਖ ਜਿਹੜੇ ਹਨ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਜਾਂਦੇ ਨੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਦੋਂ ਪਰਮਾਤਮਾ ਦੇ ਨਾਮ ਦਾ ਆਧਾਰ ਮਨੁੱਖ ਲੈਂਦਾ, ਫਿਰ ਇਹਦੀਆਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਸਾਰੀਆਂ ਭੁੱਖਾਂ ਜਿਹੜੀਆਂ ਉਹ ਦੂਰ ਹੋ ਜਾਂਦੀਆਂ। ਇਸ ਮਨੁੱਖ ਦੇ ਅੰਦਰ ਕੋਈ ਭੁੱਖ ਨਹੀਂ ਰਹਿ ਜਾਂਦੀ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਪਰਮਾਤਮਾ ਦਾ ਆਸਰਾ ਲੈਣ ਦੇ ਨਾਲ, ਨਾਮ ਦਾ ਆਧਾਰ ਲੈਣ ਦੇ ਨਾਲ ਮਨੁੱਖ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ, ਮਨ ਦੀਆਂ ਭੁੱਖਾਂ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ। ਨਰਾਇਣ ਮਨ ਮਾਹੇ ਆਧਾਰ, ਕਹਿਣ ਲੱਗੇ ਉਸ ਪਰਮਾਤਮਾ ਦਾ ਨਾਮ ਦਾ ਮਨ ਦੇ ਵਿੱਚ ਆਸਰਾ ਲੈ, ਉਸ ਪਰਮਾਤਮਾ ਦਾ ਆਧਾਰ ਜਿਹੜਾ ਲੈਣਾ ਕਰ। ਨਰਾਇਣ ਬੋਹਿਥ ਸੰਸਾਰ, ਉਹ ਪਰਮਾਤਮਾ ਨਰਾਇਣ ਜਿਹੜਾ ਅਕਾਲ ਪੁਰਖ ਵਾਹਿਗੁਰੂ ਆ, ਇਹ ਸੰਸਾਰ ਦੇ ਉੱਤੇ ਜਹਾਜ਼ ਦਾ ਕੰਮ ਕਰਦਾ ਹੈ। ਜਿਸ ਤਰ੍ਹਾਂ ਜਹਾਜ਼ ਵਿੱਚ ਬੈਠ ਕਰਕੇ ਮਨੁੱਖ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਜਾਂ ਆਪਣਾ ਵਪਾਰ ਵੀ ਕਰਦਾ ਹੈ, ਇੱਕ ਦੇਸ਼ ਤੋਂ ਦੂਜੇ ਦੇਸ਼ ਵਿਦੇਸ਼ ਵਿੱਚ ਜਾਂਦਾ ਹੈ, ਇਸੇ ਤਰ੍ਹਾਂ ਮਨੁੱਖ ਜਿਹੜਾ ਸੰਸਾਰ ਤੇ ਆਇਆ, ਜੇ ਉਸ ਪਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਵੇ, ਕਹਿੰਦੇ ਬੋਹਿਥ ਸੰਸਾਰ, ਉਹ ਪਰਮਾਤਮਾ ਜਿਹੜਾ ਸੰਸਾਰ ਦੇ ਉੱਤੇ ਜਹਾਜ਼ ਦਾ ਕੰਮ ਕਰਦਾ ਹੈ, ਪਰਮਾਤਮਾ ਦੇ ਨਾਮ ਦੇ ਜਹਾਜ਼ ਵਿੱਚ ਬੈਠ ਕਰਕੇ ਮਨੁੱਖ ਇਸ ਸੰਸਾਰ ਤੋਂ ਪਾਰ ਹੋ ਸਕਦਾ ਹੈ। ਨਰਾਇਣ ਕਹਿਤ ਜਮ ਭਾਗ ਪਲਾਇਨ। ਜਿਹੜਾ ਮਨੁੱਖ ਉਸ ਪਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਹਿੰਦਾ ਹੈ, ਨਾਮ ਜਿਹੜਾ ਜ਼ਬਾਨ ਤੋਂ ਜਪਦਾ, ਕਹਿੰਦੇ ਜਿਹੜਾ ਜਮ ਦੂਤ ਆ ਉਹ ਭੱਜ ਜਾਂਦਾ ਹੈ, ਦੂਰ ਹੋ ਜਾਂਦਾ, ਨੇੜੇ ਵੀ ਨਹੀਂ ਆਉਂਦਾ। ਉਸ ਪਰਮਾਤਮਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਆ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਮਾਲਕ ਹੈ, ਸਭ ਚੀਜ਼ਾਂ ਉਸ ਦੇ ਹੁਕਮ ਵਿੱਚ ਚੱਲਦੀਆਂ ਹੈ, ਭਾਵੇਂ ਉਹ ਜਮ ਦੂਤ ਹਨ। ਕੋਈ ਵੀ ਚੀਜ਼ ਜਿਹੜੀ ਪਰਮਾਤਮਾ ਨੇ ਪੈਦਾ ਕੀਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਚੱਲਦੀ ਹੈ। ਤੇ ਜਿਹੜਾ ਉਸ ਪਰਮਾਤਮਾ ਨਰਾਇਣ ਦਾ ਨਾਮ ਲੈਂਦਾ ਹੈ, ਕਹਿਣ ਲੱਗੇ ਨਾਰਾਇਣ ਕਹਿਤ ਜਮ ਭਾਗ ਪਲਾਇਨ। ਜਮ ਜਿਹੜੇ ਉਹ ਤੇਰੇ ਨੇੜੇ ਨਹੀਂ ਢੁਕਣਗੇ, ਦੂਰੋਂ ਵੇਖ ਕਰਕੇ ਤੈਨੂੰ ਭੱਜ ਜਾਣਗੇ। ਨਰਾਇਣ ਦੰਤ ਭਾਨੇ ਡਾਇਨ, ਕਹਿੰਦੇ ਉਸ ਪਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਦੇ ਕਾਰਨ ਇਹ ਜਿਹੜੀ ਮਾਇਆ ਹੈ, ਇਹਦੇ ਦੰਦ ਭੱਜ ਜਾਂਦੇ ਹਨ, ਇਹ ਮਨੁੱਖ ਨੂੰ ਫਿਰ ਖਾਂਦੀ ਨਹੀਂ। ਨਰਾਇਣ ਦੰਤ ਭਾਨੇ ਡਾਇਨ, ਉਹ ਪਰਮਾਤਮਾ ਦਾ ਨਾਮ ਜਪਣ ਦੇ ਕਾਰਨ ਇਹ ਜਿਹੜੀ ਡੈਣ ਬਿਰਤੀ ਮਨੁੱਖ ਦੀ, ਕਾਮ ਕ੍ਰੋਧ ਮੋਹ ਲੋਭ ਹੰਕਾਰ ਵਿੱਚ ਗਰਸਿਆ ਮਨੁੱਖ ਆ, ਇਹਨਾਂ ਦੇ ਦੰਦ ਭੱਜ ਜਾਂਦੇ, ਇਹ ਮਨੁੱਖ ਦਾ ਪਿੱਛਾ ਛੱਡ ਜਾਂਦੇ ਹਨ, ਇਹ ਮਨੁੱਖ ਨੂੰ ਫਿਰ ਵਿਕਾਰ ਜਿਹੜੇ ਹਨ ਖਾਂਦੇ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨੇ ਦੇ ਨਾਲ ਨਦੀ ਦੇ ਕਿਨਾਰੇ ਤੇ ਜਾ ਰਹੇ। ਭਾਈ ਮਰਦਾਨਾ ਵੇਂਹਦਾ ਹੈ ਕਿ ਅੱਗੋਂ ਨਦੀ ਦੇ ਕਿਨਾਰੇ ਚੱਲਦਿਆਂ ਚੱਲਦਿਆਂ ਇੱਕ ਜਿਹੜੀ ਡੈਣ ਆ ਰੂਪ ਧਾਰ ਕਰਕੇ ਆਈ। ਭਾਈ ਮਰਦਾਨਾ ਜਿਹੜਾ ਉਹ ਡੈਣ ਕੋਲੋਂ ਡਰ ਕਰਕੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿੱਛੇ ਹੋ ਜਾਂਦਾ, ਲੁਕ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੱਥ ਵਿੱਚ ਸੋਟੀ ਸੀ। ਗੁਰੂ ਨਾਨਕ ਦੇਵ ਵੱਲ ਜਦੋਂ ਉਹ ਡਾਇਨ ਆਈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਹ ਸੋਟੀ ਜਿਹੜੀ ਸੀ, ਡੰਡਾ ਸੀ, ਉਹਦੇ ਮੂੰਹ ਵਿੱਚ ਮਾਰਿਆ ਈ ਤੇ ਉਹਦੇ ਜਿਹੜੇ ਦੰਦ ਸੀ ਉਹ ਭੰਨ ਦਿੱਤੇ।
ਤੇ ਫਿਰ ਭਾਈ ਮਰਦਾਨਾ ਵੀ ਅੱਗੇ ਆ ਗਿਆ ਨਾਲ ਸਤਿਗੁਰਾਂ ਦੇ, ਤੇ ਉਸ ਡਾਇਣ ਨੇ ਫਿਰ ਸਤਿਗੁਰਾਂ ਦੇ ਚਰਨਾਂ ਤੇ ਸੀਸ ਰੱਖ ਕਰਕੇ ਤੇ ਆਪਣੀ ਭੁੱਲ ਜਿਹੜੀ ਉਹ ਬਖਸ਼ਾਈ ਹੈ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜਿਹੜੇ ਉਹ ਪ੍ਰਤੱਖ ਡੈਣ ਜਿਹੜੀ ਉਹਦੇ ਵੀ ਦੰਦ ਭੰਨਣ ਦੇ ਸਮਰੱਥ ਹਨ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਇਹ ਜਿਹੜੀ ਮਾਇਆ ਹੈ, ਇਹ ਜਿਹੜੇ ਵਿਕਾਰ ਹਨ, ਜੇ ਮਨੁੱਖ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ ਹੈ, ਨਰਾਇਣ ਦਾ, ਤੇ ਉਹ ਪਰਮਾਤਮਾ ਜਿਹੜਾ ਇਹ ਵਿਸ਼ਿਆਂ ਵਿਕਾਰਾਂ ਦੇ ਦੰਦ ਜਿਹੜੇ ਉਹ ਭੰਨ ਦਿੰਦਾ ਹੈ, ਮਾਇਆ ਦੇ ਦੰਦ ਭੰਨ ਦਿੰਦਾ ਹੈ, ਉਸ ਮਨੁੱਖ ਨੂੰ ਪੋਂਹਦੀ ਨਹੀਂ, ਖਾਂਦੀ ਨਹੀਂ ਹੈ। ਨਰਾਇਣ ਸਦ ਸਦ ਬਖਸ਼ਿੰਦ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਦਾ ਮਨੁੱਖ ਨੂੰ ਬਖਸ਼ਣ ਵਾਲਾ ਹੈ। ਨਰਾਇਣ ਕੀਨੇ ਸੂਖ ਆਨੰਦ, ਉਹ ਪਰਮਾਤਮਾ ਮਨੁੱਖ ਨੂੰ ਸੁੱਖ ਦੇਣ ਵਾਲਾ ਹੈ, ਆਨੰਦ ਦੇਣ ਵਾਲਾ ਹੈ। ਸੁੱਖ ਤੇ ਆਨੰਦ ਦੀ ਪ੍ਰਾਪਤੀ ਗੁਰੂ ਕੋਲੋਂ ਹੋ ਸਕਦੀ ਹੈ। ਪਰਮਾਤਮਾ ਦਾ ਨਾਮ ਲੈਣ ਤੋਂ ਬਗੈਰ ਮਨੁੱਖ ਸਦੀਵੀ ਤੌਰ ਤੇ ਕਦੇ ਸੁੱਖ ਤੇ ਆਨੰਦ ਨਹੀਂ ਮਾਣ ਸਕਦਾ। ਨਰਾਇਣ ਪ੍ਰਗਟ ਕੀਨੋ ਪ੍ਰਤਾਪ, ਉਹ ਪਰਮਾਤਮਾ ਨਰਾਇਣ ਜਿਹੜਾ ਉਸ ਪਰਮਾਤਮਾ ਦਾ ਨਾਮ ਜਪਦਾ, ਉਹਨਾਂ ਦਾ ਪ੍ਰਤਾਪ ਜਗਤ ਉੱਤੇ ਜਿਹੜਾ ਉਹ ਪ੍ਰਗਟ ਹੋ ਜਾਂਦਾ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਸਤਿਗੁਰੂ ਜੀ ਕਹਿੰਦੇ, ਹਰੀ ਦਾ ਭਗਤ ਜਿਹੜਾ ਨਾਮ ਜਪਣ ਵਾਲਾ ਹੈ, ਉਹ ਕਦੇ ਛੁਪਦਾ ਨਹੀਂ, ਉਹਨਾਂ ਦਾ ਪ੍ਰਤਾਪ ਜਿਹੜਾ ਉਹ ਦੁਨੀਆ ਦੇ ਉੱਤੇ ਜ਼ਾਹਰ ਹੋ ਜਾਂਦਾ ਹੈ। ਉਹ ਪਰਮਾਤਮਾ ਦਾ ਇਸ ਦੁਨੀਆ ਤੇ ਪ੍ਰਤਾਪ ਪ੍ਰਗਟ ਤੌਰ ਤੇ ਵਰਤ ਰਿਹਾ ਹੈ। ਨਰਾਇਣ ਸੰਤ ਕੋ ਮਾਈ ਬਾਪ, ਉਹ ਪਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜੇ ਸੰਤ ਜਨ ਹਨ, ਉਹਨਾਂ ਨੇ ਮਾਂ ਤੇ ਪਿਓ ਬਣਾਇਆ। ਤੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਮਾਂ ਪਿਓ ਬਣ ਕੇ ਆਪਣੇ ਸੰਤਾਂ ਦੀ ਰਾਖੀ ਕਰਦਾ ਹੈ, ਰੱਖਿਆ ਕਰਦਾ ਹੈ, ਜਿਸ ਤਰ੍ਹਾਂ ਇੱਕ ਪਿਓ ਤੇ ਮਾਂ ਆਪਣੇ ਬੱਚੇ ਨੂੰ ਰਾਖੀ ਕਰਦਾ ਹੈ। ਹਰ ਵਿਸ਼ੇ ਦੇ ਵਿੱਚ ਮਨੁੱਖ ਨੂੰ ਮਾਂ ਪਿਓ ਚਾਹੁੰਦਾ ਕਿ ਮੇਰਾ ਧੀ ਪੁੱਤ ਜਿਹੜਾ ਉਹ ਅੱਗੇ ਜਾਵੇ, ਉੱਚੀਆਂ ਮੰਜ਼ਲਾਂ ਦਾ ਮਾਲਕ ਹੋਵੇ, ਸੁਖੀ ਵਸੇ। ਇਸੇ ਤਰ੍ਹਾਂ ਜਿਹੜੇ ਸੰਤ ਜਨ ਹਨ, ਪਰਮਾਤਮਾ ਦਾ ਨਾਮ ਲੈਣ ਵਾਲੇ, ਉਹਨਾਂ ਨੇ ਉਸ ਪਰਮਾਤਮਾ ਨੂੰ ਮਾਂ ਪਿਓ ਮੰਨਿਆ ਤੇ ਉਹ ਪਰਮਾਤਮਾ ਮਾਂ ਪਿਓ ਬਣ ਕਰਕੇ ਇਹਨਾਂ ਸੰਤਾਂ ਦਾ ਆਸਰਾ ਬਣ ਕਰਕੇ ਇਹਨਾਂ ਨੂੰ ਸਾਰੇ ਥਾਵਾਂ ਤੋਂ ਰੱਖਦਾ ਏ, ਇਹਨਾਂ ਦੀ ਮਦਦਗਾਰ ਕਰਦਾ ਏ। ਉਹ ਪਰਮਾਤਮਾ ਇਹਨੂੰ ਕਦੇ ਵੀ ਔਖਾ ਸਮਾਂ ਨਹੀਂ ਵੇਖਣ ਦਿੰਦਾ। ਨਰਾਇਣ ਸਾਧ ਸੰਗ ਨਰਾਇਣ, ਕਹਿਣ ਲੱਗੇ ਨਰਾਇਣ ਅਕਾਲ ਪੁਰਖ ਵਾਹਿਗੁਰੂ ਗੁਰੂ ਕੀ ਸੰਗਤ ਵਿੱਚ ਵਸਦਾ ਏ। ਗੁਰੂ ਦੀ ਸੰਗਤ ਇੱਕ ਪਰਮਾਤਮਾ ਦਾ ਨਾਮ ਲੈਣ ਵਾਸਤੇ ਉੱਤਮ ਸਥਾਨ ਆ। ਪਰਮਾਤਮਾ ਗੁਰੂ ਦੀ ਸੰਗਤ ਵਿੱਚ ਵਸਦਾ ਹੈ ਤੇ ਸੰਗਤ ਗੁਰੂ ਕੇ ਉਸ ਪਰਮਾਤਮਾ ਵਿੱਚ ਸਮਾਈ ਹੋਈ ਹੈ। ਇਹ ਦੋਨਾਂ ਦਾ ਸੁਮੇਲ ਹੈ।
ਬਾਰੰਬਾਰ ਨਰਾਇਣ ਗਾਇਨ। ਕਹਿਣ ਲੱਗੇ ਜੇ ਬਾਰ-ਬਾਰ ਮਨੁੱਖ ਵਾਰ-ਵਾਰ ਆਪਣੀ ਜ਼ਬਾਨ ਤੋਂ ਉਸ ਪਰਮਾਤਮਾ ਦਾ ਨਾਮ ਜਪੇਗਾ, ਵਾਹਿਗੁਰੂ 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 ਕਹੇਗਾ, ਤੇ ਇਸ ਮਨੁੱਖ ਨੂੰ ਬਸਤ ਅਗੋਚਰ ਗੁਰ ਮਿਲ ਲਹੀ। ਉਹ ਪਰਮਾਤਮਾ ਜਿਹੜਾ ਬਸਤ ਅਗੋਚਰ ਆ, ਜਿਹੜਾ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਮਨੁੱਖ ਉਹਨੂੰ ਇਹਨਾਂ ਹੱਥਾਂ ਨਾਲ ਫੜ ਨਹੀਂ ਸਕਦਾ, ਅੱਖਾਂ ਨਾਲ ਵੇਖ ਨਹੀਂ ਸਕਦਾ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਆ, ਜਿਹੜਾ ਸੁਰਤ ਦਾ ਮਾਰਗ ਹੈ। ਕਹਿਣ ਲੱਗੇ ਬਸਤ ਅਗੋਚਰ ਗੁਰ ਮਿਲ ਲਹੀ, ਇਹ ਗੁਰੂ ਨੂੰ ਮਿਲ ਕਰਕੇ ਉਸ ਪਰਮਾਤਮਾ ਦੀ ਪ੍ਰਾਪਤੀ ਮਨੁੱਖ ਕਰ ਸਕਦਾ ਹੈ। ਨਰਾਇਣ ਓਟ ਨਾਨਕ ਦਾਸ ਹਰੀ। ਗੁਰੂ ਅਰਜਨ ਦੇਵ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਹਨ ਕਿ ਦਾਸ ਨਾਨਕ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਓਟ ਤੱਕੀ, ਆਸਰਾ ਤੱਕਿਆ ਦਾਸ ਨੇ, ਉਸ ਪਰਮਾਤਮਾ ਦੀ ਸ਼ਰਨ ਵਿੱਚ ਅਸੀਂ ਗਏ ਤੇ ਸਾਨੂੰ ਸਿਰਫ ਤੇ ਸਿਰਫ ਉਸ ਪਰਮਾਤਮਾ ਦੇ ਨਾਮ ਦਾ ਆਸਰਾ ਹੈ, ਉਸੇ ਪਰਮਾਤਮਾ ਦੀ ਅਸੀਂ ਓਟ ਤੱਕੀ ਹੈ। ਅਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਗਏ, ਜਿਹੜਾ ਸਾਰਿਆਂ ਨੂੰ ਹੱਥ ਦੇ ਕਰਕੇ ਰੱਖਣ ਵਾਲਾ ਹੈ, ਸਾਰਿਆਂ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਨ ਵਾਲਾ ਹੈ, ਸਵਾਸਾਂ ਦੀ ਪੂੰਜੀ ਬਖਸ਼ਣ ਵਾਲਾ ਹੈ। ਸੋਹਣਾ ਸੁੰਦਰ ਜਿਸ ਪਰਮਾਤਮਾ ਨੇ ਸਾਨੂੰ ਸਰੀਰ ਦਿੱਤਾ ਹੈ, ਜਿਹਦੀ ਕੀਮਤ ਕਦੇ ਮਨੁੱਖ ਦੇ ਨਹੀਂ ਸਕਦਾ। ਕਹਿਣ ਲੱਗੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨਾਰਾਇਣ ਦੀ ਓਟ ਤੱਕੀ ਤੇ ਮੈਂ ਦਾਸ ਨਾਨਕ ਉਸ ਪਰਮਾਤਮਾ ਦੀ ਸ਼ਰਨ ਵਿੱਚ ਗਿਆ ਏ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਅੱਜ ਦੇ ਫੁਰਮਾਨ ਅੰਦਰ ਇੱਕ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ, ਅਕਾਲ ਪੁਰਖ ਵਾਹਿਗੁਰੂ ਨਾਰਾਇਣ ਨਿਰੰਜਣ, ਜਿਹੜਾ ਮਾਇਆ ਦੀ ਕਾਲਖ ਜਿਹਨੂੰ ਨਹੀਂ ਲੱਗਦੀ, ਉਸ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਾਪ ਜਿਹੜੇ ਉਹ ਦੂਰ ਹੋ ਜਾਂਦੇ ਹਨ, ਭੱਜ ਜਾਂਦੇ ਹਨ। ਮਨੁੱਖ ਕਦੇ ਜ਼ਿੰਦਗੀ ਦੇ ਵਿੱਚ ਇਹ ਡਰਦਾ ਨਾ ਰਵੇ ਕਿ ਮੈਂ ਪਾਪ ਬੜੇ ਕੀਤੇ, ਪਤਾ ਨਹੀਂ ਇਹਨਾਂ ਦੀ ਮਾਫੀ ਹੋਣੀ। ਜੇ ਪਿੱਛੇ ਮਨੁੱਖ ਕੋਲੋਂ ਗਲਤੀਆਂ ਹੋ ਗਈਆਂ ਤੇ ਮਨੁੱਖ ਨਾਮ ਜਪਣ ਡਹਿ ਪਏ ਤੇ ਉਹ ਵੱਡੇ ਤੋਂ ਵੱਡਾ ਪਾਪੀ ਮਨੁੱਖ ਜਿਹੜਾ ਉਹ ਵੀ ਤਰ ਜਾਂਦਾ ਹੈ। ਇਹ ਪਰਮਾਤਮਾ ਦੀ ਬਖਸ਼ਿਸ਼ ਹੈ। ਨਾਮ ਲੈਣ ਦੇ ਨਾਲ ਗੁਰੂ ਅਰਜਨ ਦੇਵ ਜੀ ਕਹਿੰਦੇ ਕਿ ਮਨੁੱਖ ਦੇ ਪਾਪ ਜਿਹੜੇ ਹਨ ਉਹ ਸਰੀਰ ਤੋਂ ਭੱਜ ਜਾਂਦੇ ਹਨ। ਉਹ ਪਰਮਾਤਮਾ ਜਰੇ ਜਰੇ ਘਟ ਘਟ ਵਿੱਚ ਨਿਵਾਸ ਕਰਦਾ, ਉਹਦਾ ਪ੍ਰਗਾਸ। ਨਰਾਇਣ ਅਕਾਲ ਪੁਰਖ ਦਾ ਨਾਮ ਲੈਣ ਦੇ ਨਾਲ ਮਨੁੱਖ ਕਦੇ ਨਰਕਾਂ ਵਿੱਚ ਨਹੀਂ ਜਾਂਦਾ। ਉਹ ਪਰਮਾਤਮਾ ਦੀ ਸੇਵਾ ਕਰਨ ਦੇ ਨਾਲ ਸਾਰੇ ਫਲ ਪ੍ਰਾਪਤ ਹੁੰਦੇ ਹਨ। ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਦਾ ਆਧਾਰ ਆਸਰਾ ਤੱਕਿਆ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਫਿਰ ਆਪਣੇ ਜਹਾਜ਼ ਵਿੱਚ ਬਿਠਾ ਕਰਕੇ ਇਸ ਲੋਕ ਤੋਂ ਪਰਲੋਕ ਵਿੱਚ ਪਰਮਾਤਮਾ ਇਹਨੂੰ ਲੈ ਜਾਂਦਾ ਹੈ। ਜਮਾਂ ਦਾ ਡਰ ਮਨੁੱਖ ਨੂੰ ਕਦੇ ਵੀ ਨਹੀਂ ਰਹਿੰਦਾ ਜੇ ਪਰਮਾਤਮਾ ਦਾ ਨਾਮ ਜਪਦਾ ਹੈ। ਨਿਰਭਉ ਜਪੈ ਸਗਲ ਭਉ ਮਿਟੈ, ਜਿਹੜਾ ਨਿਰਭਉ ਅਕਾਲ ਪੁਰਖ ਵਾਹਿਗੁਰੂ ਨੂੰ ਜਪਦਾ, ਉਹਦੇ ਸਾਰੇ ਡਰ ਦੂਰ ਹੋ ਜਾਂਦੇ ਹਨ। ਜਿਹੜੀ ਮਾਇਆ ਡੈਣ ਹੈ, ਇਹਦੇ ਦੰਦ ਪਰਮਾਤਮਾ ਆਪ ਭੰਨ ਦਿੰਦਾ ਹੈ, ਕਦੇ ਨਾਮ ਜਪਣ ਵਾਲੇ ਦੇ ਨੇੜੇ ਨਹੀਂ ਆਉਂਦੀ। ਸਦਾ ਮਨੁੱਖ ਨੂੰ ਪਰਮਾਤਮਾ ਬਖਸ਼ਿਸ਼ਾਂ ਕਰਨ ਵਾਲਾ ਹੈ, ਬਖਸ਼ਣ ਵਾਲਾ ਹੈ, ਗੁਨਾਹਾਂ ਦੀ ਮਾਫੀ ਦਿੰਦਾ ਹੈ। ਸਦਾ ਪਰਮਾਤਮਾ ਦੀ ਸ਼ਰਨ ਵਿੱਚ ਆਇਆ ਮਨੁੱਖ ਨੂੰ ਸੁੱਖ ਤੇ ਆਨੰਦ ਪ੍ਰਾਪਤ ਹੁੰਦਾ ਹੈ। ਉਸ ਪਰਮਾਤਮਾ ਦਾ ਪ੍ਰਤਾਪ ਜਿਹੜਾ ਤੇਜ ਹੈ, ਸਾਰੇ ਥਾਵਾਂ ਤੇ ਵਰਤ ਰਿਹਾ ਹੈ। ਉਸ ਪਰਮਾਤਮਾ ਨੂੰ ਜਿਹੜਾ ਮਾਂ ਤੇ ਪਿਓ ਸਮਝਦਾ ਹੈ, ਉਹ ਪਰਮਾਤਮਾ ਸਾਰਿਆਂ ਦਾ ਬੱਚਿਆਂ ਦੀ ਤਰ੍ਹਾਂ ਰਾਖੀ ਕਰਦਾ ਹੈ। ਜਿਹੜਾ ਸੰਗਤ ਵਿੱਚ ਆ ਜਾਂਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਪਰਮਾਤਮਾ ਸੰਗਤ ਵਿੱਚ ਵਸਦਾ ਹੈ। ਬਾਰ-ਬਾਰ ਪਰਮਾਤਮਾ ਦਾ ਨਾਮ ਜਪਣ ਦੇ ਨਾਲ, ਰਸਨਾ ਦੇ ਨਾਲ, ਕਹਿਣ ਦੇ ਨਾਲ ਮਨੁੱਖ ਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਨੂੰ ਮਿਲ ਕਰਕੇ ਮਨੁੱਖ ਉਸ ਪਰਮਾਤਮਾ ਦੇ ਦਰ ਤੱਕ ਪਹੁੰਚ ਜਾਂਦਾ ਹੈ। ਇਹਦਾ ਆਇਆ ਜਿਹੜਾ ਜੀਵਨ ਹੈ, ਉਹ ਸਫਲ ਹੋ ਜਾਂਦਾ ਹੈ। ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਸਾਧਾ। ਆਉਣ ਜਾਣ ਤੋਂ ਇਹਦਾ ਛੁਟਕਾਰਾ ਹੋ ਜਾਂਦਾ ਹੈ, ਇਹਦੀ ਜੀਵਨ ਯਾਤਰਾ ਜਿਹੜੀ ਉਹ ਸਫਲ ਹੋ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਗੁਰਬਾਣੀ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣ ਯੋਗ, ਅੱਗੇ ਤੋਂ ਸੁਮੱਤ, ਚੇਤਾ ਤੇ ਸੁਧਾਰ ਸਤਿਗੁਰੂ ਜੀ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਬਸਤ ਅਗੋਚਰ ਗੁਰ ਮਿਲ ਲਹੇ, ਨਰਾਇਣ ਓਟ ਨਾਨਕ ਦਾਸ ਗਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।